ਹਾਂਜੀ ਸਟਾਰਟਿੰਗ ਸਾਥੀ ਇਹ ਇਤੋਂ ਹੋਈ ਹੈ ਸਭ ਤੋਂ ਪਹਿਲਾ ਟਰੈਕਟਰ ਕਾਲਾ ਸੰਘਿਆ ਜੇ ਆਇਆ ਸੀ ਠੀਕ ਹੈ ਔਰ ਇਹਦੇ ਇਸੇ ਦੀ ਬਦੌਲਤ ਅੱਜ ਸਾਰਾ ਇਸੇ ਦੀ ਬਦੌਲਤ ਸਾਰਾ ਕੁਝ ਖੜਾ ਹੈ ਠੀਕ ਹੈ ਤੇ ਹੁਣ ਇਹ ਤਾਂ ਇੰਜਨ ਬਦਲਿਆ ਹੋਇਆ ਹੈ ਨਾ ਜੀ ਆ ਇੰਜਨ ਚੇਂਜ ਕਰਾਂਗੇ ਹੁਣ ਹਾਂ ਤੇ ਆਪਾਂ ਵੀਡੀਓ 'ਚ ਇਹ ਵੀ ਕਹਿ ਦੇਣਾ ਜੇ ਕਿਸੇ ਭਰਾ ਕੋਲ ਹੈਗਾ ਵੀ ਆ ਤੇ ਇੰਜਨ ਸਾਨੂੰ ਦੱਸੋ ਅਸੀਂ ਆਪਾਂ ਲੈ ਆ ਮੈਸੀ ਫਰਮੂਸਨ ਫਰਮੂਸਨ ਦਾ ਇੰਜਨ ਜਿਹੜਾ ਮੈਸੀ ਫਰਮੂਸਨ 1 ਕੇ 6 ਸਾਲਾ 6 ਵੋਲਟ ਜਿਹਾ ਹੈ 12 14 ਦਾ अच्छा ये दो तरह दे अच्छा ये भी वो वो करंट ते चलदा ना चार प्लग सी ये नु ठीक है जदे पहले बजाज चेतका उंदे 6 वोल्ट 12 ये भी बकायदा कवेल लगी सी अच्छा चार प्लग बड़ा फीचर ਤੁਸੀਂ ਦੱਸਿਆ ਜੀ ਇਹ ਸੈਲਫ ਵਗੈਰਾ ਹੋਰ ਕਿਤੇ ਹੈ ਚਾਰ ਪਲਾਗੇ ਦੇ ਹਾਂ ਆ ਇਥੋਂ ਇਆਂ ਚੇਂਜ ਕਰਤਾ ਐਚਰ ਦਾ ਇਹਦੇ ਵਿੱਚ ਇਹਦੇ ਚਾਰ ਗੇਰ ਆ ਇੱਥੇ ਇਹਦੇ ਸੈਲਫ ਹੁੰਦੀ ਹੈ سٹਾਰਟ ਇੱਥੇ سٹਾਰਟ ਹੋਣਾ ਆ ਥੱਲੇ ਕੋ ਗੀ ਲੱਗੀ ਹੋਈ ਕਿਥੋਂ ਜਦੋਂ ਉਹਨੂੰ ਕਰਾਂਗੇ سٹਾਰਟ ਫੇ ਹੋਣਾ ਹਾਂਜੀ ਠੀਕ ਹੈ ਠੀਕ ਬਾਕੀ ਇਥੋਂ ਲੈ ਕੇ ਪਿਛਲੇ ਸਾਲਾਂ ਕਦੇ ਖੋਲ ਕੇ ਹੀ ਨਹੀਂ ਦੇਖਿਆ ਸੀ। ਇਹ ਖੋਲਿਆ ਹੀ ਨਹੀਂ ਬਿਲਕੁਲ। ਕਦੇ ਖੋਲਿਆ ਹੀ ਨਹੀਂ। ਕੁਝ ਵੀ ਨਹੀਂ ਹੋਇਆ ਇਹਨੂੰ। 70 70 ਸਾਲ ਹੋ ਗਏ। ਇਹਦਾ ਰੰਗ ਬਚਾਲਿਓ ਕਿਉਂ ਆਏ? ਇਹ ਐਲੂਮੀਨੀਅਮ ਦੀ ਬਾਡੀ ਆ ਇਹ। ਠੀਕ ਆ। ਮੈਟਲ ਆ ਕੋਈ ਚੀਜ਼ ਦਾ। ਤੇ ਇਹਦੇ ਪੈਰ ਤਾਂ ਵਗੈਰਾ ਨਹੀਂ ਆਉਂਦੇ ਜੱਲਾਇ। ਇਹ ਇਹ ਨਹੀਂ ਇਹਨੂੰ ਆਵੇ। ਇਹਨੂੰ ਪਹਿਲਿਆਂ ਨੂੰ ਨਹੀਂ ਆਉਂਦੇ ਸੀ। ਠੀਕ ਆ। ਜੀ ਇਦਾਂ ਹੀ ਹੁੰਦਾ ਸੋ। ਇਹ ਕਿੰਨੇ ਦਾ ਆਇਆ ਸੀ ਉਦੋਂ ਜੀ? 5500 ਦਾ। 5500 ਰੁਪਏ ਦਾ। ਸਾਲ ਸਨ 52 ਉਦੋਂ ਤਾਂ ਗੱਡੇ ਤਾਂ ਹੁੰਦੇ ਗੱਡੇ ਚੱਲਦੇ ਹੀ ਜ਼ਿਆਦਾ ਉਦੋਂ ਟੈਂਪਰ ਬੱਸ ਨੂੰ ਚਲਾਉਣਾ ਵਾਸਤੇ ਕਿਵੇਂ ਡਰਾਈਵਰ ਵਗੈਰਾ ਦਾ ਕਿਵੇਂ ਪ੍ਰਬੰਧ ਹੋਇਆ ਫਿਰ ਡਰਾਈਵਰ ਡੈਡੀ ਹੋਣੀ ਸਾਰੇ ਤਜਰਬੇਕਾਰ ਹੀ ਸੀ ਉਦੋਂ ਠੀਕ ਆ ਆਪ ਹੀ ਪਲੱਗ ਬਲੱਗ ਸਾਫ਼ ਕਰ ਲੈਣੇ ਸਾਰਾ ਕੁਝ ਆਪ ਹੀ ਕਰ ਲੈਣਾ ਦੁਕਾਨਾਂ ਬਹੁਤ ਨਹੀਂ ਹੁੰਦੀਆਂ ਸੀ ਉਦੋਂ ਠੀਕ ਕਰਨ ਵਾਲੀ ਤੇ ਮੰਗਵਾਇਆ ਕਿੱਥੋਂ ਸੀ ਇਹ ਮੇਡ ਇਨ ਇੰਗਲੈਂਡ ਇਹ ਨਾਲ ਇਹਦੇ ਨਾਲ ਤਾਂ ਨਹੀਂ ਘਟਾਈ ਸੀ ਬਾਕੀ ਸਮਾਨ ਸਾਰਾ ਹਾਲ ਸੁਹਾਗਾ ਤਵੀਆਂ ਹਾਂ ਜਿੰਦਰਾ ਉਹ ਵੀ ਸਾਰਾ ਪਿਆ ਆ ਜੀ ਤੇ ਅੱਜ ਦੇ ਟਾਈਮ 'ਚ ਕਹਿੰਦੇ ਐਸੈਸਰੀ ਵੀ ਯਾਰ ਵੱਖਰੀ ਲੱਗਣੀ ਹਾਂਜੀ ਇਹਦੇ ਨਾਲ ਨਹੀਂਗਾ ਐਚ ਐਮ ਡੀ ਨਾਲ ਬੁਸ਼ ਬਸ਼ ਦਿੰਦੇ ਹੁੰਦੇ ਸੀ 88 ਚ ਹਾਂਜੀ ਇਹ ਤਾਂ ਤੋਂ ਤਾਂ ਹੋ ਗਿਆ ਜੀ ਪਹਿਲਾ ਇਸ ਤੋਂ ਬਾਅਦ ਫਿਰ ਦੂਜਾ ਕਿਹੜਾ ਸੀਗਾ ਇਹ ਬਾਅਦ ਜੋ ਇੰਟਰਨੈਸ਼ਨਲ ਲਿਆ ਸੀਗਾ ਅੱਛਾ ਉਹ ਬਾਤਾ 71 ਚ ਸੇਲ ਕਰ ਉਹ ਸੇਲ ਕਰਤਾ ਸੀ ਹਾਂ ਉਸ ਤੋਂ ਬਾਅਦ ਤੇ ਉਦੋਂ ਬਾਅਦ ਚਾ 70 ਮਾਡਲ ਫੋੜ ਲਿਆਂਦਾ ਸੀ ਅੱਛਾ ਇਹਨੂੰ ਫਿਰ ਬਾਅਦ 'ਚ ਸ਼ੋਸ਼ਾ ਬਣਨ ਹਾਂਜੀ ਇਹਨੂੰ 60 ਵਾਲਾ ਹਿੱਸਾ ਲਾਤਾ ਨਹੀਂ ਭਾਜੀ ਹੁਣਾਂ ਕੋਲੇ ਕੋਈ ਬੰਦਾ ਰਮਲ ਲੈਣ ਵੀ ਆਇਆ ਸੀ ਉਹ ਢਿੱਲੋ ਸਾਹਿਬ ਆਏ ਸੀ ਹਾਰਪੁਰ ਤੋਂ ਅੱਛਾ ਉਹ ਤਿਆਰ ਕਰਦੇ ਸੀ ਉਹਨਾਂ ਨੇ ਵੀ ਤਿੰਨ ਟਰੈਕਟਰ ਲੈ ਕੇ ਇਹਦਾ ਇੱਕ ਟਰੈਕਟਰ ਤਿਆਰ ਕੀਤਾ ਸੀ ਉਹਨਾਂ ਦਾ ਸਮਾਨ ਲਾ ਕੇ ਇਹਦੀਆਂ ਹੱਬਾਂ ਤੇ ਨਟ-ਨੋਟ ਪਿੱਤਲ ਦੇ ਜਿੱਥੋਂ ਗਰੀਸ ਵਾਲਾ ਨਿਪਲ ਨਹੀਂ ਕਰ ਗਰੀਸ ਲਾਉਣਾ ਆਪਾਂ ਗਰੀਸ ਕਰ ਲਾਉਣੀ ਪਿੱਤਲ ਦਾ ਬੋਲਟ ਲੱਗਾ ਤੇ ਥੋੜੀ ਗਰੀਸ ਦੇਣੀ ਆਪਾਂ ਕੰਮ ਲੈਣੇਗਾ ਬਸ ਗਾਂ ਦੀ ਕੰਮਸ਼ਿੰਦਰੀ ਦਾ ਾਨੁ ਫਰਕ ਪੈ ਗਿਆ ਮੈਨੂੰ ਤਾਂ ਐ ਲੱਗਾ ਇਹਨੇ ਸਟਾਰਟ ਨਹੀਂ ਹੋਣਾ ਨਾ ਪਰ ਨਹੀਂ ਇਹ ਤਾਂ ਪਹਿਲੀ ਥਾਰੇ ਪਹਿਲੀ ਸੈਲਫ ਸਟਾਰਟ ਆ ਉਹ ਚੀਜ਼ ਰੱਖਣ ਦਾ ਫਾਇਦਾ ਕੀ ਜਿਹੜੀ ਸਟਾਰਟ ਹੀ ਨਾ ਹੋਈ ਸਹੀ ਬਿਲਕੁਲ ਬੈਟਰੀਆਂ ਦਾ ਧੂਆਂ ਕੱਢ ਦਿੰਦੀਆਂ ਸਹੀ ਹੋ ਤੁਹਾਡੇ ਸਾਹਮਣੇ ਆ ਸਾਰੇ ਸੈਲਫ ਸਟਾਰਟ ਕਰਕੇ ਕੱਢੇ ਆ ਜਿਹੜਾ ਆਪਾਂ ਕਿੰਨੇ ਮਹੀਨਿਆਂ ਬਾਅਦ ਕੱਢੇ ਹੋਣੇ ਕੁਛ ਨਾ ਨਹੀਂ ਹੁਣੇ ਆ ਜਿਹੜੇ ਬਾਈ ਵੱਡੇ ਆ ਇਹ ਤੇ ਮੇਰਾ ਖਿਆਲ ਦੋ ਤਿੰਨ ਮਹੀਨੇ ਕੱਢੇ ਹੋਣੇ ਹਾਂਜੀ ਤੇ ਹਰੇਕ ਜਿਹਦੀ ਵੀ ਸਲਫ ਮਰ ਗਏ ਹਰ ਚੱਕੀ ਗਿਆ ਹਣਾ ਤੇ ਦੇਖੋ ਬੈਟਰ ਨਹੀਂ ਰੱਖਣ ਦਾ ਵੀ ਟਰੈਕਟਰ ਇਹੀ ਫਾਇਦਾ ਆ ਵੀ ਇਹ ਪੂਰੀ ਤਿਆਰੀ ਜਰ ਰਹਿਣ ਬਿਲਕੁਲ ਕੀ ਪਤਾ ਕਿਹੜੇ ਵੇਲੇ ਕਿੱਧਰ ਨੂੰ ਭੱਜਣਾ ਪੈਣਾ ਦੇਖ ਲਓ ਤੁਹਾਡੇ ਸਾਹਮਣੇ ਆ ਸਾਰੇ ਸੈਲਫ ਸਟਾਰਟ ਆ ਸਾਰੇ ਸੈਲਫ ਸਟਾਰਟ ਆ ਹਾਂਜੀ ਇਹ 11 ਮਾਡਲ ਆ ਠੀਕ ਆ ਤੇਨੂੰ اے ਸੀ ਕੈਮਨ ਲੱਗਾ ਲਗਾਏ ਇਹ اے ਸੀ ਕੈਮਨ ਲਵਾਇਆ ਸੀ ਮਰਿੰਡੇ ਤੋਂ ਠੀਕ ਹੈ ਜੀ ਹਾਂ ਜੀ ਇਹ ਵੀ ਆਪਣੀ ਮਾਡਲ ਆਉਂਦਾ ਜੇ 75 75 ਇਹ 75 75 ਆਇਆ ਸੀ ਪਹਿਲਾਂ ਫਿਰ ਬਾਅਦ 80 85 ਆਇਆ ਸੀ ਹੂੰ ਇੱਕ ਕੀ ਕਹਿੰਦੇ ਨੇ ਇੰਪੋਰਟ ਵਾਲਾ ਮਾਡਲ ਇਹ ਐਕਸਪੋਰਟ ਕਰਦੇ ਟਰੈਕਟਰਾਂ ਨੂੰ ਇਹਨਾਂ ਨੂੰ ਹਾਂ ਜੀ ਠੀਕ ਆ ਓਕੇ ਓਕੇ 75 75 4 ਬੀ ਬਹੁਤ ਵਧੀਆ ਟਰੈਕਟਰ ਬਣਾਇਆ ਹੈ ਵੀ ਬਹੁਤ ਜ਼ੋਰ ਲਾਉਂਦਾ ਇਹ ਵੀ ਪਿਛਲਾ ਹਿੱਸਾ ਬਹੁਤ ਹੈਵੀ ਹੈ ਦਾ ਇਹ ਸਾਰੇ ਕੰਮਾਂ ਵਾਸਤੇ ਵਹਾਈ ਵਾਸਤੇ ਤਵੀਆਂ ਸਾਰੇ ਕੰਮਾਂ ਵਾਸਤੇ ਵਰਤ ਚੁੱਕੇ ਨੇ ਬਈ ਆ ਜਿਹੜੀ ਹੱਕ ਆ ਇਹ ਫਿਰ ਆਉ ਦਾ ਪੂਰਾ ਡਿਜ਼ਾਈਨ ਕਰ ਲਿਆ ਸਾਰਿਆਂ ਦੇ ਲਈ ਜਾਂਦੀ ਇਹ ਵੀ ਮਿਲਟਰੀ ਹੌਕ ਸਾਡੇ ਟਰਾਲੀਆਂ ਵੀ ਵੱਡੀਆਂ ਆ ਹਾਂ ਗੁੱਲੇ ਵਾਲੀ ਹੱਕ ਜਿਹੜੀ ਹਲਦੀ ਰਹਿੰਦੀ ਆ ਵਿੱਚੋਂ ਗੁੱਲਾ ਹਿਲਦਾ ਰਹਿੰਦਾ ਹਾਂਜੀ ਇਹ ਅੱਗੇ ਪਿੱਛੇ ਨਹੀਂ ਹੁੰਦੀ ਹੌਕ ਇਹ ਜਦੋਂ ਗੁੱਲੇ ਵਾਲੀ ਚਲਾਉਨੇ ਆ ਬ੍ਰੇਕ ਲਾਉਨੇ ਝਟਕਾ ਪੈਂਦਾ ਟਰੈਕਟਰ ਨੂੰ ਅੱਗੇ ਕਰਦੇ ਹੂੰ ਵਾਈਬ੍ਰੇਸ਼ਨ ਕਰਦਾ ਇਹ ਜਿੱਥੇ ਹੌਕ ਟੱਗ ਗਈ ਹੈ ਗਾਮਸ਼ਾ ਨਹੀਂ ਹੋਣਾ ਇਹ ਪਠਾਨਕੋ ਤੋਂ ਆਉਨੇ ਆ ਇਹ ਮਿਲਟਰੀ ਦੀ ਪੈਣੀ ਹੁੰਦੀ ਹੈ ਮਿਲਟਰੀ ਦੀ ਹੈ ਹਾਂ ਠੀਕ ਹੈ ਔਰ ਨਾ ਦੂਜੇ ਬੰਦੇ ਹੀ ਲੋੜ ਆ ਕਿ ਉਹ ਇਹ ਤਾਂ ਇਹ ਚੱਟਕੂਦ ਬਾਹਰ ਕੱਢਣਾ ਪਰਫਾਰਮੈਂਸ ਜਿਹੜੇ ਜਿਹੜੇ ਟਰੈਕਟਰ ਨੇ ਹੁਣ ਜੇ ਲੈਣਾ ਉਹਦੇ ਲਈ ਤੇ ਵਧੀਆ ਹੁਣ ਅਸੀਂ ਤਾਂ ਵੱਡੇ ਚਲਾਏ ਆ ਹਾਂਜੀ ਪਰ ਉਹ ਗੱਲ ਨਹੀਂ ਬਣਦੀ ਇਹਨਾਂ ਤੋਂ ਆਪਾਂ ਗੱਲ ਹੋਰ ਹਸਾ ਹੁਣ ਕਹਿੰਦੇ ਆ ਉਹ ਅਗਲਾ ਹੋਰ ਹਸਾ ਹੁਣ ਲਾ ਲੈਂਦਾ ਜਿਹਦਾ ਘਰੇ ਇੱਕ ਟਰੈਕਟਰ ਜਾਂ ਦੋ ਟਰੈਕਟਰ ਰੱਖੇ ਆ ਅਗਲਾ ਕਹਿੰਦਾ ਅਸੀਂ ਅਰਜੰ ਰੱਖਿਆ ਬਹੁਤ ਵਧੀਆ ਚੱਲਦਾ ਮੈਂ ਆਣਾ ਇਹਨੇ ਖਰਾਬ ਵੀ ਹੋਣਾ ਤੇ ਲਿਆ ਤਾਂ ਮੈਸਤਰੀ ਇਹਨੂੰ ਖੋਲਣ ਲੱਗਾ ਜਿਹਾ ਜਿਵੇਂ ਦਾ ਅੱਗੇ ਪਿੱਛੇ ਵੀ ਯਾਰ ਮੈਸਤਰੀ ਨੂੰ ਪਤਾ ਹੀ ਨਹੀਂ ਇਹਨਾਂ ਬਾਰੇ ਕਿ ਜਿਹੜੇ ਗਾਹ ਆਈ ਜਾਂਦੇ ਆ ਹਾਂਜੀ ਉਹ ਤੇ ਟ੍ਰੇਨਿੰਗ ਲੈਣਗੇ ਤਾਂ ਟਰੈਕਟਰ ਖੁੱਲੂਗਾ ਇਹ ਹਾਂ ਹੁਣ ਹੁਣ ਕਿਸੇ ਨੂੰ ਇਹਦੀ ਟਿਊਨਿੰਗ ਦਾ ਹੀ ਨਹੀਂ ਬੰਦ ਕਰਨ ਦਾ ਪਤਾ ਹੁਣ ਸਰਵਿਸ ਮੰਗਦਾ ਸਰਵਿਸ ਕਰਕੇ ਉਹ ਟਿਊਨਿੰਗ ਕਰਨ ਦਾ ਹੀ ਨਹੀਂ ਪਤਾ ਹੁਣ ਕਿਸੇ ਨੂੰ ਕੰਪਿਊਟਰ ਮੀਟਰ ਤੇ ਹਾਂ ਉਹ ਉਹ ਚੁੰਡੂ ਕਰਦਾ ਇਹ ਸੀਆਰਡੀ ਇਹ ਬਿਗੈਰ ਸੀਆਰਡੀ ਤੋਂ ਆ ਸੀਆਰਡੀ ਇਹਦੇ ਵਿੱਚ ਚੱਲਣ ਦੇ ਵਿੱਚ ਕੁਝ ਨਹੀਂ ਦੇ ਚੱਲਣ ਦੇ ਵਿੱਚ ਇਹ ਇਹ ਬੰਦ ਹੋ ਜਾਂਦਾ ਸੀਆਰਡੀ ਧੂਲ ਜਾਂਦਾ ਠੀਕ ਹੈ ਇਹ ਵੀ ਤੀਹ ਜੋੜ ਕੀਤਾ ਤਜਰਬਾ ਹਾਂ ਸੀਆਰਡੀ ਇਹਨੂੰ ਖੱਟ ਲ ਜਾਂਦਾ ਇਹਨੂੰ ਇੱਕ ਗੇੜਾ ਵੀ ਨਹੀਂ ਦੇਣ ਦਿੰਦਾ ਤੇ ਕਹਿੰਦੇ ਜਿਆਦਾ ਪਸੰਦ ਕਰਦੇ ਆ ਇਹਨੂੰ ਇਸ ਪੰਪ ਨੂੰ ਹਾਂ ਆ ਦੇਖੋ ਛਤਰੀ ਕਿੱਥੋਂ ਚੱਕੀ ਆ ਉਹੀ ਵੇਗ ਨਹੀਂ ਆ ਬੜਿਆ ਕਿ ਨਹੀਂ ਗਾਰਡਰ ਹਾਂ ਵਰਤਿਆ ਤੇ ਉਹ ਮੇਰੇ ਗਰਮ ਨਹੀਂ ਹੋਇਆ ਇਹ ਤੂੰ ਦੇਖੀ ਆ ਲੱਗਦਾ ਮੈਂ ਮੇਰੀ ਅਜੇ ਉਹ ਤੂੰ ਯਾਰ ਨੂੰ ਲੱਗਦਾ ਮੈਂ ਭਰਿਆ ਹੀ ਨਹੀਂ ਹੈ ਇਹ ਸਹੀ ਮੈਂ ਅੱਛਾ ਇਹ ਵੀ ਐਕਸਪੋਰਟ ਮਾਡਲ ਆ ਇਹ ਮੇਰਾ ਰੋਜ ਦੇ ਪਹਿਲਾਂ ਕਰ ਲੀਏ ਪੂਰਾ ਨਹੀਂ ਨਹੀਂ ਚੱਲ ਚੱਲਣ ਦਾ ਕੰਮ ਘਰ ਮੇਂ ਜਾਣੀ ਦਾ ਕੰਮ ਘਰ ਮੋਹਿਆੜੀ ਬਈ ਇਹ ਆ ਨਹੀਂ ਪੱਤੀਆਂ ਉੱਥੇ ਪੱਤੀਆਂ ਹੀ ਕਾ ਸਕਦੇ ਦੋ ਤਿੰਨ ਕਹਿ ਹੁੰਦੇ ਬਈ ਛਤਰੀ ਲਾਤੀ ਹੁਣ ਵਾਲੀ ਕੋ ਕਿਹੜੇ ਬੋਲਟਾਂ ਤੇ ਕੱਸੀ ਆ ਕੋਈ ਮਰਗਾਡਾ ਨਾ ਅਟੈਚ ਲੀ ਇਹ ਆਪ ਆਪਣਾ ਹੀ ਹਾਂ ਮਿਹਨਤ ਪੈ ਤੇਰਾ ਉਹ ਕੰਮ ਹੋ ਗਿਆ ਜਿਵੇਂ ਆਪਾਂ ਕੇ ਏਜੰਸੀ ਜਾਂ ਟਰੈਕਟਰ ਮੰਡੀ ਜਾ ਕੇ ਟਰੈਕਟਰ ਫ੍ਰੀਸ ਰਾਂ ਹੁੰਦਾ ਫੇਰ ਆ ਦੇਖ ਲਈਏ ਆ ਦੇਖ ਲਈਏ ਉਹ ਗੱਲ ਹੋਈ ਪਈ ਨਹੀਂ ਉਹ ਅੱਡ ਅੱਡ ਕਿਸੇ ਨੂੰ ਵਿਆਹ ਦਾ ਚਾਹੁੰਦਾ ਵੇਲਾ ਸਕੂਲ ਨਹੀਂ ਅੱਜ ਹੋਮਵਰਕ ਨਹੀਂ ਕੀਤਾ ਇਹਨੂੰ ਵੀ ਚਾਰ ਟਰੈਕਟਰਾਂ ਜਦੋਂ ਸੇਮ ਕਬਾਈ ਦੀ ਕੱਲ ਫੋਨ ਆਇਆ ਨਾ ਵੀ ਉੱਥੇ ਜਾਣਾ ਆਪਾਂ ਮੈਂ ਵੀਡੀਓ ਤੇ ਗੱਲ ਕਰੀ ਜਿੰਦਾ ਮੈਂ ਕਿਹਾ ਉਹੀ ਭਾਈ yellow ਟਰੈਕਟਰ ਵਾਲੇ ਬਸ ਫੇਰ ਨਹੀਂ ਇਹਨੂੰ ਦੱਸਿਆ ਕਿ ਮੈਂ ਨਾਲ ਜਾਣਾ ਤੁਹਾਡੇ ਅਸੀਂ ਅਹੀਂ ਨਾ ਜਿਹੜੇ ਬੰਦੇ ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ ਹੁਣ ਆਪਣਾ ਇਹ ਭਰੂਗਾ ਫੇਰ ਬਾਹਰ ਨਿਕਲਣਾ ਫੇਰ ਕਦੋਂ ਗੇੜਾ ਕੱਢਣਾ ਪੈਣਾ ਹਲ ਪਰਿਆਣੀ ਨੂੰ ਕੋਈ ਲੱਗਾ ਤੈਨੂੰ ਫਰਕ ਟਿੱਡੀ ਕਿਹੜਾ ਟਰੈਕਟਰ ਲੱਗਾ ਪਸੰਦ ਜੌਂੜੀਆ ਤਾਂ ਕੋਈ ਵੀ ਹੈ ਨਹੀਂ ਇੱਥੇ ਆਹ ਆਹ ਦੇਖੋ ਆਹਾਂ ਦੇਖੋ ਹੁਣ ਉਹਨਾਂ ਨੇ ਜੇ ਬੰਦਾ ਇੱਥੇ ਬੈੰਦਾ ਵੀ ਆ ਵੀ ਪੇਂਟ ਨਾ ਖਰਾਬ ਹੋਵੇ ਸ਼ੀਟ ਵੀ ਲਾਈ ਆ ਹਾਂ ਵੀ ਪੈਰ ਨਾ ਲੱਗਣ ਜੇ ਪੈਰ ਲੱਗਦੇ ਆ ਨਾ ਪੇਂਟ ਖਰਾਬ ਹੁੰਦਾ ਉਹਨਾਂ ਨੇ ਤਾਂ ਸ਼ੀਟ ਵੀ ਲਾਈ ਆ ਹੂੰ ਇਹ ਸਾਡੇ ਘਲਕਲਾਂ ਪਿੰਡ ਚ ਦੋ ਟਰੈਕਟਰ ਆਏ ਏ ਉਹ ਇੱਕ ਜਨਕੀ ਇਹਨੂੰ ਬਹੁਤ ਵਧੀਆ ਮੰਨਦੇ ਆ ਬਹੁਤ ਤਕੜਾ ਰੈਟਰ ਹੋਰ ਕਿਸੇ ਕੰਮ ਤੇ ਲਾਉਣ ਚ ਲਾਉਣ ਜਦੋਂ ਤੂੜੀ ਵਾਲੀ ਮਸ਼ੀਨ ਦਾ ਸੀਜ਼ਨ ਆ ਗਿਆ ਉਦੋਂ ਇਹ ਨਹੀਂ ਲਾਉਣਾ ਨਾ ਪਾਵਰ ਬਹੁਤ ਵੀਡੀਓ ਪਾਵਰ ਇਹਦੀ ਠੀਕ ਹੈ ਪਾਵਰ ਬਹੁਤ ਕੱਢਦਾ ਗਵਾ ਫਰਾਈ ਵੀ ਬਹੁਤ ਵੱਡਾ ਇਹਦਾ ਜਿੱਦਾਂ ਅਛਰਦਾ ਹਾਂਜੀ ਹਾਂਜੀ ਫਰਾਈ ਵੀ ਕਰਕੇ ਹਾਂ ਪੋਟਾਸ਼ ਭੰਦਾ ਉਹ ਹਾਂਜੀ ਕਰਦਾ ਫਰਾਈ ਦੇ ਕਿਦਾਂ ਹਾਂਜੀ ਆ ਆ ਆ ਗਿਆ ਉਹ ਟਰੈਕਟਰ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਇਹ ਇੱਕ ਬਹੁਤ ਘੱਟ ਵਿਖਿਆ ਹੋਊ ਤੁਹਾਨੂੰ ਆ ਦੋ ਇਕੱਠੇ ਹੀ ਖੜੇ ਆ ਨਸਰ ਜਿਵੇਂ 33 ਦਾ ਜੀ ਕੋਈ ਹਿਸਾਬ-ਕਿਤਾਬ ਨਹੀਂਗਾ ਅੱਛਾ 33 ਕੇ ਤੇ ਗਿਣੇ ਹੀ ਨਹੀਂ ਖੇਤ ਅੱਛਾ ਠੀਕ ਹੈ ਇੱਕ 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 ਗੱਲ ਬਾਈ ਹੋਰ ਦੱਸਦਾ ਸੀਗਾ ਜਿਵੇਂ ਇਹ ਕਿਨੇ ਭੈਣੇ ਵੀ ਬਾਈ ਕਰ ਲੱਗ ਗਿਆ ਦੀ ਰਿੰਮੀ ਟਰੈਕਟਰ ਵੀ ਸਾਰੇ ਵਰਤ ਜਾਂਦੇ ਹੋਣੇ ਆ ਤੇ ਮੈਂ ਵੀ ਬਾਈ ਦੱਸਦੇ ਸੀ ਅਸੀਂ ਇੱਕ ਇੱਕ ਐਮਪਲੀਮੈਂਟ ਪਾ ਦਨੇ ਆ ਇੱਕ ਇੱਕ ਟਰੈਕਟਰ ਜਿਹਨੇ ਐਮਪਲੀਮੈਂਟ ਪਾਤਾ ਉਹਦੇ ਪੂਰਾ ਸੀਜ਼ਨ ਮਗਰ ਰਹਿਣਾ ਉਹਦੇ ਜਾਨਾ ਵਿੱਚ ਮੈਂ ਦਾਰਨਾ ਕਈ ਟਰੈਕਟਰ ਟਾਇਰ ਹੋਏ ਵਿੱਚ ਹਾਂਜੀ ਟਾਇਰ ਹੋਏ ਰੱਖੇ ਹੋਏ ਆ ਠੀਕ ਹੈ ਨਾਰਡ ਗਾਰਡ ਹੈ ਕਈ ਰਿਟਾਇਰਡ ਫੋਲਡ ਡੈਰੀਆ ਸਾਰੇ ਹਾਂ ਰਿਟਾਇਰ ਇਹ ਕੰਮ ਤੋਂ ਇਹ ਪੈਨਸ਼ਨ ਕੀਤੇ ਹੋਏ ਆ ਰਿਟਾਇਰ ਹੋਏ ਆ ਠੀਕ ਹੈ ਐਦਾਂ ਵੇਚਣਾ ਵੀ ਅਗਰ 1.5 ਲੱਖ ਤੋਂ ਨਾ ਵੇਚਣੇ ਕਾ ਨੂੰ ਖੜੇ ਰਹੇ ਹੁੰਦੇ ਸਹੀ ਗੱਲ ਹੈ ਸਹੀ ਹੈ ਰਿਟਾਇਰ ਹੋਏ ਆ ਉਹ ਪਰ ਬੁਝਲ ਗਿਆ ਹੋਇਆ ਹੈ ਯਾਰ ਆਵੇ ਆ ਗਈ ਇੱਥੇ ਆ ਗਿਆ ਆ ਇਧਰ ਆ ਗਿਆ ਆ ਇੱਥੇ ਲੈ ਜਾਂਦਾ ਤੇ ਦੇ ਵੇਚਾਂ ਕੀ ਵਟਾਂਗੇ ਹਾਂਜੀ ਹਾਂਜੀ ਸਚਾਨੀਆਂ ਨੂੰ ਲਪੜੀਆਂ ਚਾੜ ਕਰਦਾ ਸਹੀ ਗੱਲ ਬਾਅਦ ਚ ਆਪ ਨੂੰ ਪਛਤਾਵਾ ਹੋ ਜਾਂਦਾ ਬਸ ਆਹ ਆਹ ਯਾਰ ਐਵੇਂ ਵੇਚਤਾ ਵੀ ਉਹਦਾ ਕਵਟਿਆਂ ਦੀ ਕੀ ਗੱਲ ਹੈ ਸਹੀ ਗੱਲ ਆ ਜਿਹਦੇ ਨਾਲ ਫਰਾਂਸ ਤੇ ਕੋਈ ਲੈਣਾ ਕੋਈ ਨਹੀਂ ਹਾਂ ਸਹੀ ਹੈ ਜੀ ਕਿੰਨੇ ਬੰਦੇ ਮਿਲਣ ਲਾਗੇ ਤੁਹਾਨੂੰ ਇਸੇ ਵਜ੍ਹਾ ਕਰਕੇ ਨਹੀਂ ਕੋਣ ਕਿਸੇ ਕੋਲੇ ਸਮਾਂ ਕਿਹਦੇ ਕੋਲੇ ਹੈ ਨਾ ਸਾਰੀ ਬਦੌਲਤ ਇਹ ਸਾਰਾ ਹੈ ਨਾ ਰੌਣਕ ਲੱਗੀ ਹੋਈ ਹੈ ਇਹ ਵੀ ਗੱਲ ਸਾਮਾਨ ਜਿਹੜਾ ਉਹਦਾ ਸਾਰਾ ਫਰਾਂਸ ਤੋਂ ਜਦੋਂ ਮਰਜ਼ੀ ਮੰਗਾ ਲਵਾਂ ਹਾਂਜੀ ਉਨਾਰਾ ਹਾਂਜੀ ਠੀਕ ਹੈ ਸਮਾਨ ਕੇ ਇਹ ਵੀ ਜੇ ਕੋਈ ਵੀ ਹੈ ਮਸ਼ੀਨਰੀ ਜਿਹੜੀ ਬਣੀ ਆ ਜਿੱਥੇ ਸਮਾਨ ਮਿਲ ਜਾਂਦਾ ਹੂੰ ਪਰ ਨਹੀਂ ਆਪਾਂ ਭਜਾਈ ਨਹੀਂ ਹਾਂ ਭਜਦੇ ਆ ਹੁਣ ਜੇਨ ਮਸ਼ੀਨਰੀ ਰੱਖੀ ਆ ਉਹਨੂੰ ਹੁਣ ਰੱਖੀ ਆ ਤਾਂ ਉਹਨੂੰ ਤਾਂ ਸਾਹਣੀ ਤੇ ਪੈਣੀ ਆ ਸਾਹਣੀ ਪੈਣੀ ਆ ਜਾਂ ਫੇ ਵੇਚਣੀ ਪਊ ਹਾਂ ਤੁਸੀਂ ਤਾਂ ਕਲਾਸ ਦੀ ਗੱਲ ਕੀਤੀ ਇੱਥੇ ਜਿਹੜੇ ਇਟਾਂ ਦੇ ਬਣੇ ਹੋਏ ਟਰੈਕਟਰ ਅਗਲਾ ਉਹਦਾ ਜਿਹੜਾ ਸਮਾਨ ਨਹੀਂ ਮਗਲਾ ਉਹਨੂੰ ਵੇਚ ਦਿੰਦਾ ਨਹੀਂ ਵੇਚ ਦਿੰਦੇ ਆ ਵੀ ਗਾਂ ਘਾਟਾ ਵੀ ਬਹੁਤ ਪੈਂਦਾ ਨਾ ਚੀਜ਼ ਵੇਚ ਕੇ ਇੱਕ ਬਣਿਆ ਵੀ ਆ ਨਹੀਂ ਵਧੀਆ ਦੁਆ ਲੈ ਲਓ ਦੁਆ ਦੀ ਵਧੀਆ ਤੀਆ ਲੈ ਲਓ ਇਹ ਟਰੈਕਟਰ ਜਿਵੇਂ ਹੁਣ ਬਈ ਆ ਟਰੈਕਟਰ ਹੈਗਾ ਵਾ ਹਾਂਜੀ ਇਹਦੀ ਵੀ ਆਰਤੀ ਬਣੀ ਹੋਈ ਹੈ ਹਾਂਜੀ ਹਾਂਜੀ ਅੱਛਾ ਇਹ ਜਿਹੜੇ ਬਾਹਰ ਬਾਹਰ ਜਾਂਦੇ ਟਰੈਕਟਰ ਉਹਨਾਂ ਦੀਆਂ ਆਰਸੀਆਂ ਜਾਨਕਿ ਬਣ ਜਾਂਦੀਆਂ ਇਹ ਸਾਰੇ ਜਿਹੜੇ ਇੱਥੇ ਲਾਂਚ ਕਰਕੇ ਉਹਨਾਂ ਨੇ ਟਰੈਕਟਰ ਫੇਰ ਆਰਸੀ ਬਣੀ ਅੱਛਾ ਜੀ ਫੇਰ ਹੀ ਨੰਬਰ ਲੱਗਾ ਹਾਂਜੀ ਹਾਂਜੀ ਹਾਂਜੀ